ਬੇਸਿਕਲੀ ਇਹ ਜੋ ਸੈਨੇਟ ਸਿੰਡੀਕੇਟ ਦਾ ਜਿਹੜਾ ਮੁੱਦਾ, ਉਹਦੇ ਪਿੱਛੇ ਸੋਚ ਹੈ ਮਨਸਾ ਕਿਹਦੀ ਹੈ? ਦਿੱਲੀ 'ਚ ਬੈਠੀ ਸਰਕਾਰ ਦੀ।
ਕਿਉਂਕਿ ਉਹਨਾਂ ਦੀ ਇਹ ਮੰਗ ਸੀਗੀ ਕਿ ਚੋਣ ਦੀ ਡੇਟ ਅਨਾਉਂਸ ਕਰ ਦੋ ਤਾਂ ਧਰਨਾ ਚੁੱਕ ਦਿੱਤਾ ਜਾਵੇਗਾ।
ਜਦੋਂ ਇਹਨਾਂ ਨੇ ਐਡਾ ਇਕੱਠ ਦਾ ਵੱਡਾ ਰੂਪ ਦੇਖਿਆ, ਉਦੋਂ ਹੀ ਡੇਟ ਦੇਣ ਲਈ ਤਿਆਰ ਸੀ।
ਸੈਂਟਰ ਨਾਲ ਹੁਣ ਸਿੱਧੀ ਜੰਗ ਜਿਹੜੀ ਹੈਗੀ ਹੈ, ਕੀ ਲੱਗਦਾ ਸੈਂਟਰ ਝੁਕ ਜਾਏਗੀ?
ਕਿਉਂ ਨਾ ਝੁਕੂਗਾ ਜੀ? ਕਿਸਾਨ ਅੰਦੋਲਨ ਜਦੋਂ ਹੋਇਆ ਸੀ, ਉਦੋਂ ਵੀ ਸੈਂਟਰ ਨੂੰ ਝੁਕਣਾ ਪਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Unmute ਤੇ ਮੈਂ ਮਨੀਸ਼ ਕੁਮਾਰ। ਸੈਨੇਟ ਦੇ ਮੁੱਦੇ ਨੂੰ ਲੈ ਕੇ ਲਗਾਤਾਰ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਸ ਧਰਨੇ ਤੇ ਬੈਠੇ ਹੋਏ ਨੇ ਤੇ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਵੀਸੀ ਦੇ ਨਾਲ ਜਾਂ ਪੰਜਾਬ ਯੂਨੀਵਰਸਿਟੀ ਦੇ ਪ੍ਰਬੰਧਕਾਂ ਦੇ ਨਾਲ ਮੀਟਿੰਗ ਵੀ ਚੱਲੀ ਸੀਗੀ ਤੇ ਮੀਟਿੰਗ ਦੇ ਵਿੱਚ ਉਹਨਾਂ ਨੂੰ ਆਸ਼ਵਾਸਨ ਵੀ ਮਿਲਿਆ ਸੀਗਾ, ਪਰ ਧਰਨਾ ਹੱਲੇ ਵੀ ਜਾਰੀ ਹੈ ਸੈਨੇਟ ਦੀ ਮੰਗਾਂ ਨੂੰ ਲੈ ਕੇ। ਮੇਰੇ ਨਾਲ ਤਮਾਮ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਭਾਜੀ ਨੇ। ਭਾਜੀ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਤਾਂ ਧਰਨਾ ਕਿੱਥੇ ਤੱਕ ਪਹੁੰਚਦਾ ਰੁੱਖ ਤੋਂ? ਤੁਹਾਡੀ ਵੀ ਸੋਸ਼ਲ ਮੀਡੀਆ ਤੇ ਬੜੀ ਵੀਡੀਓ ਵਾਇਰਲ ਹੋਈ ਆ, ਮੀਟਿੰਗ ਵੀ ਹੋਈ ਆ ਵੀਸੀ ਦੇ ਨਾਲ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਤੇ ਸਾਰੇ ਦੇਖ ਰਹੇ ਸਰੋਤਿਆਂ ਦਾ ਤਹਿ ਦਿਲ ਤੋਂ ਸਵਾਗਤ ਕਰਦਾ ਤੇ ਧੰਨਵਾਦ ਕਰਦਾ। ਮੈਂ ਦੱਸਣਾ ਚਾਹੂੰਗਾ ਜੀ ਤੁਹਾਨੂੰ, ਇਹ ਜੋ ਧਰਨਾ, ਇਹ ਬੇਸਿਕਲੀ ਇਹਦੀ ਲੋੜ ਕਿਉਂ ਪੈਂਦੀ ਹੈ ਧਰਨਿਆਂ ਦੀ? ਜਦੋਂ ਕਿਧਰੇ ਨਾ ਕਿਧਰੇ ਵਿਦਿਆਰਥੀਆਂ ਦੇ ਜਾਂ ਕਿਸੇ ਵੀ ਕਿੱਤੇ ਦੇ ਜੁੜੇ ਹੋਏ ਲੋਕਾਂ ਦੇ ਜਦੋਂ ਹੱਕ ਖੋਹਣ ਦੀ ਗੱਲ ਆਉਂਦੀ ਹੈ ਤਾਂ ਉਹਦੀ ਬਗਾਵਤ ਹੁੰਦੀ ਹੈ। ਇਹ ਐਜੀਟੇਸ਼ਨ ਛੋਟੇ ਲੈਵਲ ਤੇ ਸ਼ੁਰੂ ਹੋਇਆ ਸੀ। ਬੇਸਿਕਲੀ ਇਹ ਜੋ ਸੈਨੇਟ ਸਿੰਡੀਕੇਟ ਦਾ ਜਿਹੜਾ ਮੁੱਦਾ ਹੈ, ਇਸ ਨੂੰ ਖਤਮ ਕਰਨ ਵਾਸਤੇ ਇਹ ਜੋ ਬੇਸਿਕਲੀ ਉਹਦੇ ਪਿੱਛੇ ਸੋਚ ਹੈ ਮਨਸਾ ਕਿਹਦੀ ਹੈ? ਦਿੱਲੀ 'ਚ ਬੈਠੀ ਸਰਕਾਰ ਦੀ, Bjp ਸਰਕਾਰ ਦੀ। ਇਹ ਛੋਟੀਆਂ-ਛੋਟੀਆਂ ਸ਼ੁਰੂਆਤਾਂ ਅੱਜ ਦੀਆਂ ਨਹੀਂ, ਬੜੇ ਲੰਮੇ ਟਾਈਮ ਤੋਂ ਕੀਤੀਆਂ ਜਾ ਰਹੀਆਂ। ਜੋ ਸਿਟਿੰਗ ਵੀਸੀ ਹੈ, ਇਸ ਤੋਂ ਪਹਿਲਾਂ ਜਿਹੜੇ ਵੀਸੀ ਸੀ, ਜਦੋਂ ਉਹਨਾਂ ਨੂੰ ਵੀ ਗੈਰ ਕਾਨੂੰਨੀ ਢੰਗ ਨਾਲ ਅਪੁਆਇੰਟ ਕਰਿਆ ਗਿਆ ਸੀ, ਉਹਨਾਂ ਦੇ ਵਿਰੋਧ ਵਿੱਚ ਵੀ ਅਸੀਂ ਇੰਡੈਫੀਨਿਟ ਹੰਗਰ ਸਟ੍ਰਾਈਕ ਤੇ ਮੈਂ ਆਪ ਖੁਦ ਬੈਠਾ ਸੀ। ਉਦੋਂ ਹੀ ਸਾਨੂੰ ਇਹ ਚੀਜ਼ਾਂ ਦੀ ਕਿਧਰੇ ਨਾ ਕਿਧਰੇ ਬੋ ਆਉਣ ਲੱਗ ਗਈ ਸੀ ਵੀ ਜਿਹੜੀਆਂ ਵਿਚਾਰਧਾਰਾ, ਸੰਘੀ ਵਿਚਾਰਧਾਰਾ, ਆਰਐਸਐਸ ਦੀ ਵਿਚਾਰਧਾਰਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਇਨਵੋਲਵ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿੰਨੀਆਂ ਵੀ ਹੋਰ ਤਮਾਮ ਦੇਸ਼ ਦੇ ਵਿੱਚ ਵੱਡੀਆਂ ਯੂਨੀਵਰਸਿਟੀਜ਼ ਹੈ, ਉਹਨਾਂ ਦੇ ਵਿੱਚ ਕਿਧਰੇ ਨਾ ਕਿਧਰੇ ਗੈਰ ਕਾਨੂੰਨੀ ਢੰਗ ਨਾਲ ਜੇ ਕੋਈ ਅਪੁਆਇੰਟਮੈਂਟ ਹੁੰਦੀ ਹੈ ਜਾਂ ਕੋਈ ਵੀ ਪ੍ਰੋਫੈਸਰ ਜਾਂ ਅਸਿਸਟੈਂਟ ਪ੍ਰੋਫੈਸਰ ਨੂੰ ਅਪੁਆਇੰਟ ਕੀਤਾ ਜਾਂਦਾ, ਉਹ ਕਿਧਰੇ ਨਾ ਕਿਧਰੇ ਆਊਟ ਆਫ ਪਿਕਚਰ ਜਾ ਕੇ ਪਿਕਚਰ ਜਾ ਕੇ ਕਰਿਆ ਜਾਂਦਾ।
ਜੇਕਰ ਗੱਲ ਕੀਤੀ ਜਾਵੇ ਭਾਜੀ, ਤਾਂ ਹੁਣ ਤੁਹਾਡੀ ਮੀਟਿੰਗਸ ਵੀ ਹੋਈ ਹੈ, ਵੀਸੀ ਦੇ ਨਾਲ ਹੀ ਮੀਟਿੰਗਸ ਚੱਲੀ ਸੀਗੀ ਬੀਤੇ ਦੋ ਦਿਨ ਪਹਿਲਾਂ, ਤਾਂ ਕੀ ਆਸ਼ਵਾਸਨ ਮਿਲਿਆ? ਕਿਉਂਕਿ ਉਹਨਾਂ ਦਾ ਸਟੂਡੈਂਟਸ ਦਾ ਇਹ ਕਹਿਣਾ ਸੀਗਾ ਕਿ ਜਲਦ ਜਿਹੜਾ ਹੈਗਾ ਫੈਸਲਾ ਆਉਣ ਤੋਂ ਬਾਅਦ ਮੀਟਿੰਗ ਸੌਰੀ ਧਰਨਾ ਜਿਹੜਾ ਹੈਗਾ ਚੱਕ ਦਿੱਤਾ ਜਾਵੇਗਾ। ਹੁਣ ਇਹ ਰੁਕ ਕਿੱਥੇ ਜਾਂਦਾ ਹੈ?
ਇਹ ਜੋ ਐਜੀਟੇਸ਼ਨ ਜੋ ਵੱਡੇ ਲੈਵਲ ਤੇ ਹੋਇਆ ਸੀ ਦੋ ਤਿੰਨ ਦਿਨ ਪਹਿਲਾਂ, ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਬਹੁਤ ਵੱਡੇ ਪੱਧਰ ਤੇ ਵੱਡੀ ਗਿਣਤੀ 'ਚ ਵਿਦਿਆਰਥੀ, ਅਲੂਮੀਨਾਈ ਜਿੰਨੇ ਵੀ ਯੂਨੀਵਰਸਿਟੀ ਦੇ ਸੀਗੇ, ਚਾਹੇ ਉਹ ਬਿਊਰੋ ਆਪਣੇ ਐਡਮਿਨਿਸਟ੍ਰੇਸ਼ਨ ਦੇ ਹੋਣ, ਉਹ ਬਹੁਤ ਵੱਡੇ ਪੱਧਰ ਤੇ ਉਹਨਾਂ ਨੇ ਵਿਰੋਧ ਜਤਾਇਆ ਸੀ।
ਕਾਲ ਸੀਗੀ ਦਸ
ਉਹ ਤਮਾਮ ਸਟੇਟਾਂ ਜਿਹੜੀਆਂ ਲੱਗਦੀਆਂ ਪੰਜਾਬ ਯੂਨੀਵਰਸਿਟੀ ਦੇ ਵਿੱਚ, ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼ ਤੇ ਜਿੱਥੋਂ ਤੱਕ ਵੀ ਪੰਜਾਬ ਯੂਨੀਵਰਸਿਟੀ ਦੇ ਅਲੂਮੀਨਾਈ ਉਹ ਪਹੁੰਚੇ ਇਸ ਅੰਦੋਲਨ ਦੇ ਵਿੱਚ।
ਇਹ ਅੰਦੋਲਨ ਨੇ ਬਹੁਤ ਵੱਡਾ ਰੂਪ ਲੈ ਲਿਆ, ਮਾਸ ਪ੍ਰੋਟੈਸਟ ਬਣ ਗਿਆ। ਜਿਵੇਂ ਤੁਸੀਂ ਦੱਸ ਰਹੇ ਹੋ ਵੀ ਇਹ ਕਿਧਰੇ ਨਾ ਕਿਧਰੇ ਇਹ ਅੰਦੋਲਨ ਨੂੰ ਖਿੱਚਿਆ ਜਾ ਰਿਹਾ। ਉਹ ਖਿੱਚਣ ਦਾ ਕਾਰਨ ਕੀ ਹੈ? ਸਟੂਡੈਂਟਸ ਦੀ ਜੋ ਮੰਗ ਹੈ, ਜੋ ਉਹਨਾਂ ਦੀਆਂ ਡਿਮਾਂਡਾਂ ਨੇ, ਉਹਨਾਂ ਨੂੰ ਪੂਰਾ ਨਹੀਂ ਕੀਤਾ ਗਿਆ। ਪਰ ਅਖੀਰੀ ਅੱਜ ਜਦੋਂ ਦੁਬਾਰਾ ਇੱਕ ਦੋ ਮੀਟਿੰਗਸ ਹੋਈਆਂ, ਉਹਦੇ 'ਚ ਫਿਰ ਦੁਬਾਰਾ ਕਿਧਰੇ ਨਾ ਕਿਧਰੇ ਸਾਨੂੰ ਕੋਈ ਰਿਜ਼ਲਟ ਨਹੀਂ ਨਿਕਲ ਰਿਹਾ। ਪਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਇਹ ਜੋ ਸਾਡਾ ਅੰਦੋਲਨ ਹੈ, ਜੋ ਉੱਥੋਂ ਦੀ ਜੋ ਇੱਕ ਕਮੇਟੀ ਬਣੀ ਹੈ, ਉਹਦੇ ਵਿੱਚ ਸਾਰੀਆਂ ਆਰਗੇਨਾਈਜੇਸ਼ਨਾਂ ਦੇ ਜੋ ਆਪਣੇ ਲੀਡ ਕਰਦੇ ਨੌਜਵਾਨ ਨੇ, ਵਿਦਿਆਰਥੀ ਜਥੇਬੰਦੀਆਂ ਦੇ ਜੋ ਲੀਡਰ ਨੇ, ਉਹ ਇਹਨਾਂ ਦੀ ਇੱਕ ਯੂਨਿਟੀ ਹੈ, ਉਹ ਇਕੱਠੇ ਹੋ ਕੇ ਇਸ ਅੰਦੋਲਨ ਨੂੰ ਲੀਡ ਕਰ ਰਹੇ ਆ। ਜੋ ਵੀ ਉਹ ਇਸ ਚੀਜ਼ ਤੇ ਫੈਸਲਾ ਲੈਣਗੇ, ਅਸੀਂ ਉਹਨਾਂ ਦੇ ਨਾਲ ਆ। ਅਸੀਂ ਕਿਉਂਕਿ ਯੂਨੀਵਰਸਿਟੀ ਤੋਂ ਪਾਸ ਆਊਟ ਆ, ਅਸੀਂ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਕੰਮ ਕਰ ਰਹੇ ਹਾਂ ਤੇ ਜੋ ਵੀ ਸਾਨੂੰ ਉਹ ਇੱਕ ਮਾਰਗ ਦੇਣਗੇ, ਅਸੀਂ ਉਸ ਮਾਰਗ ਤੇ ਚੱਲ ਕੇ ਉਹਦੇ ਵਿੱਚ ਕੰਟਰੀਬਿਊਟ ਕਰਾਂਗੇ। ਇਹ ਕਿਧਰੇ ਨਾ ਕਿਧਰੇ ਜੋ ਯੂਨੀਵਰਸਿਟੀ ਦੇ ਵਿੱਚ ਯੂਨੀਵਰਸਿਟੀ ਦੇ ਪ੍ਰਸ਼ਾਸਨ ਦੁਆਰਾ, ਸੈਂਟਰ ਸਰਕਾਰ ਦੁਆਰਾ ਵਿਦਿਆਰਥੀਆਂ ਦੇ ਹੱਕ ਖੋਹਣ ਦੀ ਗੱਲ ਕੀਤੀ ਗਈ ਹੈ, ਉਹਦੇ ਵਿਰੋਧ ਵਿੱਚ ਜੋ ਵੱਡਾ ਐਡੇ ਵੱਡੇ ਲੈਵਲ ਤੇ ਮਾਸ ਪ੍ਰੋਟੈਸਟ ਹੋਇਆ, ਉਹਨੇ ਇੱਕ ਬਹੁਤ ਸੋਹਣਾ ਇੱਕ ਮੈਸੇਜ ਦਿੱਤਾ ਵੀ ਅੱਜ ਵੀ Punjab ਯੂਨੀਵਰਸਿਟੀ ਦੇ ਬੱਚੇ ਚਾਹੇ ਕਿਸੇ ਵੀ ਸਟੇਟ ਦੇ, ਉਹ ਸਾਰੇ ਇਕੱਠੇ ਹੈ ਯੂਨੀਵਰਸਿਟੀ ਦੇ ਹੱਕਾਂ ਨੂੰ ਲੈ ਕੇ। ਇਹ ਕਿਧਰੇ ਨਾ ਕਿਧਰੇ ਜੋ ਇਸ ਚੀਜ਼ ਦੇ ਵਿੱਚ ਕਿੰਤੂ ਪਰੰਤੂ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਇਹਦਾ ਭੁਗਤਾਨ ਯੂਨੀਵਰਸਿਟੀ ਨੂੰ ਕਰਨਾ ਪਊਗਾ ਤੇ ਸੈਂਟਰ 'ਚ ਬੈਠੀ ਸਰਕਾਰ ਨੂੰ ਵੀ ਕਰਨਾ ਪਊਗਾ। ਇਹ ਹੌਲੀ ਹੌਲੀ ਜਿਸ ਤਰ੍ਹਾਂ ਦੀ ਇਹ ਬਗਾਵਤ ਪਹਿਲਾਂ ਛੋਟੇ ਲੈਵਲ ਤੇ ਕਰਦੇ ਆ, ਟੈਸਟ ਪਨ ਲਾ ਕੇ ਦੇਖਦੇ ਆ।
ਜੇਕਰ ਗੱਲ ਭਾਜੀ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਇਹ ਧਰਨੇ ਦਾ ਰੁਖ ਕੀਤਾ ਜਾਂਦਾ, ਕਿਉਂਕਿ ਉਹਨਾਂ ਦੀ ਇਹ ਮੰਗ ਸੀ ਕਿ ਚੋਣ ਦੀ ਡੇਟ ਅਨਾਉਂਸ ਕਰ ਦਿਓ ਤਾਂ ਧਰਨਾ ਚੁੱਕ ਦਿੱਤਾ ਜਾਵੇਗਾ, ਤੇ ਪ੍ਰਸ਼ਾਸਨ ਵੱਲੋਂ ਵੀ ਇਹ ਕਿਹਾ ਗਿਆ ਸੀਗਾ ਕਿ ਜਲਦ ਜਿਹੜੀ ਹੈਗੀ ਹੈ ਸ਼ਾਮ ਨੂੰ ਜਾਂ ਕੱਲ੍ਹ ਨੂੰ ਚੋਣ ਦੀ ਡੇਟ ਅਨਾਉਂਸ ਹੋ ਜਾਏਗੀ, ਪਰ ਹੁਣ ਤਿੰਨ ਦਿਨ ਬੀਤ ਚੁੱਕੇ ਹੈ ਤਾਂ ਹੁਣ ਤੱਕ ਕੋਈ ਵੀ ਡੇਟ ਅਨਾਉਂਸ ਨਹੀਂ ਹੋਈ, ਤਾਂ ਤਾਂ ਕੀ ਅਗਲਾ ਰੁਖ ਕੀ ਹੋਏਗਾ?
ਜੀ ਜੀ ਡੇਟ ਅਨਾਉਂਸ ਨਹੀਂ ਹੋਈ। ਉਹਦਾ ਹੀ ਰੁੱਖ ਹੋਊਗਾ ਜੀ ਜਦੋਂ ਤੱਕ ਇਹ ਚੋਣ ਦੀ ਜਿਹੜੀ ਇੱਕ ਆਪਾਂ ਡੇਟ ਮੰਨੀ ਮੰਗੀ ਹੈ। ਪਹਿਲਾਂ ਤਾਂ ਇਹਨਾਂ ਨੇ ਇੱਕ ਰਿਫਾਰਮ ਲਿਆਂਦਾ ਸੀ, ਬਾਅਦ ਚ ਵਿਡਰਾਅ ਕਰ ਲਿਆ। ਉਸ ਤੋਂ ਬਾਅਦ ਆਪਣੀ ਇਹਨਾਂ ਨੇ ਗੱਲ ਰੱਖੀ ਸੀ ਵੀ ਅਸੀਂ ਜਲਦ ਤੋਂ ਜਲਦ, ਉਸੇ ਦਿਨ ਹੀ ਗੱਲ ਕਰ ਰਹੇ ਸੀ। ਦੋ ਚਾਰ ਵਾਰੀ ਜਿਹੜੀ ਐਡਮਿਨਿਸਟ੍ਰੇਸ਼ਨ ਦੀ ਕਮੇਟੀ ਹੈ ਉਹ ਆ ਕੇ ਮਿਲੀ ਵੀ, ਉਹਨਾਂ ਨੇ ਗੱਲ ਕਰੀ ਵੀ ਅਸੀਂ ਜਲਦ ਤੋਂ ਜਲਦ, ਵੀ ਜਦੋਂ ਇਹਨਾਂ ਨੇ ਐਡਾ ਇਕੱਠ ਦਾ ਵੱਡਾ ਰੂਪ ਦੇਖਿਆ ਉਦੋਂ ਹੀ ਡੇਟ ਦੇਣ ਲਈ ਤਿਆਰ ਸੀ। ਪਰ ਹੌਲੀ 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 ਇਹਨਾਂ ਨੇ ਇਸ ਚੀਜ਼ ਨੂੰ ਪਤਾ ਨਹੀਂ ਕਿਸ ਕਿਸ ਵਿਅਕਤੀ ਵਿਸ਼ੇਸ਼ ਨਾਲ ਜਾਂ ਸੈਂਟਰ ਵੱਲੋਂ ਕੀ ਇਹਨਾਂ ਨੂੰ ਫਰਮਾਨ ਆਇਆ, ਇਹਨਾਂ ਨੇ ਉਸ ਚੀਜ਼ ਨੂੰ ਲਮਕਾਉਣ ਦਾ ਕੰਮ ਕਰਿਆ। ਪਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕੈਮਰੇ ਦੇ ਰਾਹੀਂ, ਜਿੱਥੋਂ ਤੱਕ ਸਾਡੀ ਇਹ ਆਵਾਜ਼ ਜਾਂਦੀ ਹੈ, ਖਾਸ ਕਰਕੇ ਮੈਂ Punjab ਯੂਨੀਵਰਸਿਟੀ ਦੇ ਸਟੂਡੈਂਟਸ ਨੂੰ, ਅਲੂਮੀਨਾਈ ਨੂੰ ਹੱਥ ਜੋੜ ਕੇ ਅਪੀਲ ਕਰਨਾ ਚਾਹੁੰਦਾ ਵੀ ਇਹ ਸਾਡਾ ਪ੍ਰੋਟੈਸਟ ਬੜੇ ਸ਼ਾਂਤਮਈ ਤਰੀਕੇ ਨਾਲ ਚੱਲ ਰਿਹਾ ਤੇ ਸਾਡਾ ਪ੍ਰੋਟੈਸਟ ਉਦੋਂ ਤੱਕ ਚੱਲੂਗਾ ਜਦੋਂ ਤੱਕ ਇਸ ਚੀਜ਼ ਦੀ ਡੇਟ ਅਨਾਉਂਸ ਨਹੀਂ ਹੋਊਗੀ, ਜਦੋਂ ਤੱਕ ਸੈਨੇਟ ਸਿੰਡੀਕੇਟ ਦਾ ਜੋ ਇੱਕ ਇੰਡੀਪੈਂਡੈਂਟ ਬਿਲਕੁਲ ਮਤਲਬ ਸਟੂਡੈਂਟਸ ਦੀ ਦੇ ਦੁਆਰਾ ਚੁਣੀ ਗਏ ਜਿਹੜੇ ਸੈਨੇਟ ਸਿੰਡੀਕੇਟ ਮੈਂਬਰ ਚੁਣ ਕੇ ਆਉਂਦੇ ਆ, ਜਿਹਦੇ ਤਹਿਤ ਕੋਈ ਵੀ ਰਿਫਾਰਮ ਜੋ Punjab ਯੂਨੀਵਰਸਿਟੀ ਦੇ ਵਿੱਚ ਬਣਦਾ, ਜਿਹਦੇ ਤਹਿਤ ਅੱਗੇ ਫੈਸਲੇ ਲਈ ਜਾਂਦੇ ਜਦੋਂ ਕੋਈ ਵੱਡਾ ਰੂਲ ਬਣਦਾ। ਪਰ ਜਦੋਂ ਦੀ ਇਹ ਸੈਂਟਰ ਦੁਆਰਾ ਇਹਦੇ ਵਿੱਚ ਕਿੰਤੂ ਪਰੰਤੂ ਕੀਤੀ ਜਾ ਰਹੀ ਹੈ, ਉਹ ਕਿਧਰੇ ਨਾ ਕਿਧਰੇ ਸਾਡੀਆਂ ਜੋ ਇੱਕ ਭਾਵਨਾ ਨੂੰ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ Punjab ਯੂਨੀਵਰਸਿਟੀ ਦਾ ਸਟੂਡੈਂਟ ਉਹ ਹੈ, ਇੱਕ ਪੜ੍ਹਿਆ ਲਿਖਿਆ ਸਟੂਡੈਂਟ ਹੈ। Punjab ਯੂਨੀਵਰਸਿਟੀ ਬੜੀ ਇੱਕ ਰਨਾਊਂਡ ਯੂਨੀਵਰਸਿਟੀ ਹੈ ਜਿਹਦਾ ਨਾਮ ਪੂਰਾ ਵਰਲਡ ਤੱਕ ਹੈ। ਇੱਕ ਬੱਚਿਆਂ ਦਾ ਸੁਪਨਾ ਰਹਿੰਦਾ, ਆਸੇ-ਪਾਸੇ ਵਾਲੇ ਵੀ, ਅਸੀਂ ਜਿਵੇਂ ਅੰਦਰ ਬਾਹਰ ਦੂਜੀਆਂ ਸਟੇਟਾਂ 'ਚ ਜਾਂਦੇ ਹਾਂ, ਜਦੋਂ ਅਸੀਂ ਕਿਸੇ ਕੋਲ Punjab ਯੂਨੀਵਰਸਿਟੀ ਦਾ ਜ਼ਿਕਰ ਕਰਦੇ ਹਾਂ ਤਾਂ ਬੜਾ ਮਤਲਬ ਪ੍ਰਾਊਡਲੀ ਉਹ ਵੀ ਪੁੱਛਦਾ ਵੀ ਤੁਸੀਂ Punjab ਯੂਨੀਵਰਸਿਟੀ ਦੇ ਸਟੂਡੈਂਟ ਹੋ। ਲੋਕਾਂ ਦਾ ਇੱਕ ਸੁਪਨਾ ਹੈ, ਪਰ ਇਹ Punjab ਯੂਨੀਵਰਸਿਟੀ ਦਾ ਕਲਚਰ ਜਾਂ Punjab ਯੂਨੀਵਰਸਿਟੀ ਦੀ ਹੋਂਦ ਨੂੰ ਜੋ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਦੇ ਪਿੱਛੇ ਜਿਹੜੀ ਮਨਸਾ ਹੈ ਉਹ ਸਾਫ਼-ਸਾਫ਼ ਦਿਖ ਰਹੀ ਹੈ, ਉਹ ਸੰਘੀਆਂ ਦੀ ਮਨਸਾ ਹੈ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਰਾਹੀਂ ਇਹ ਕਿਹਾ ਸੀ ਵੀ ਕਿਧਰੇ ਨਾ ਕਿਧਰੇ ਜਿਵੇਂ ਕਿਸਾਨ ਅੰਦੋਲਨ ਜੋ ਹੋਇਆ, ਉਹਦੇ ਵਿੱਚ ਵੀ ਇਹਨਾਂ ਨੇ ਜਦੋਂ ਰਿਫਾਰਮ ਲੈ ਕੇ ਆਂਦਾ ਕਿਸਾਨਾਂ ਤੇ, ਐਗਰੀਕਲਚਰ ਰਿਫਾਰਮ ਲੈ ਕੇ ਆਂਦਾ, ਉਹਦਾ ਵੀ ਜਦੋਂ ਐਡੇ ਵੱਡੇ ਲੈਵਲ ਤੇ ਮਾਸ ਪ੍ਰੋਟੈਸਟ ਹੋਇਆ ਤਾਂ ਇਹਨਾਂ ਨੂੰ ਮੂੰਹ ਦੀ ਖਾਣੀ ਪਈ।
ਸੈਂਟਰ ਨਾਲ ਹੁਣ ਸਿੱਧੀ ਜੰਗ ਜਿਹੜੀ ਹੈਗੀ ਹੈ, ਲੜਾਈ ਕਹਿ ਸਕਦੇ ਹਾਂ ਆਪਾਂ, ਸਟੂਡੈਂਟਸ ਦੀ ਹੈਗੀ ਹੈ, ਕੀ ਲੱਗਦਾ ਸੈਂਟਰ ਝੁਕ ਜਾਏਗੀ?
ਜੀ। ਜੀ, ਕਿਉਂ ਨਾ ਝੁਕੂਗਾ ਜੀ? ਕਿਸਾਨ ਅੰਦੋਲਨ ਜਦੋਂ ਹੋਇਆ ਸੀ ਉਦੋਂ ਵੀ ਸੈਂਟਰ ਨੂੰ ਝੁਕਣਾ ਪਿਆ, ਸੈਂਟਰ ਗੋਡਿਆਂ ਭਾਰ ਹੋਇਆ, ਕਿਉਂਕਿ ਉਹ ਤਾਂ ਪ੍ਰੋਟੈਸਟ ਸੀਗਾ ਦਿੱਲੀ ਜਾ ਕੇ, ਇਹ ਪ੍ਰੋਟੈਸਟ ਹੈਗਾ ਇੱਥੇ Punjab ਦੇ ਵਿੱਚ, ਯੂਟੀ ਦੇ ਵਿੱਚ। ਹਰਿਆਣਾ ਇੱਕ ਪਾਸੇ ਹੈ, Punjab ਇੱਕ ਪਾਸੇ ਹੈ, ਹਿਮਾਚਲ ਇੱਕ ਪਾਸੇ ਹੈ, ਤਿੰਨੇ ਸਟੇਟਾਂ ਦੇ ਘੇਰੇ ਵਿੱਚ ਹੈ ਯੂਨੀਵਰਸਿਟੀ। ਤਿੰਨੇ ਸਟੇਟਾਂ ਦੇ ਜੋ ਵਿਦਿਆਰਥੀ ਹੈ, ਮੈਜੋਰਟੀ ਇੱਥੋਂ ਦੀ ਹੈ, ਸਾਰੇ ਇਸ ਚੀਜ਼ ਨੂੰ ਪੂਰਾ ਇੱਕ ਜੁੱਟ ਹੋ ਕੇ ਇਸ ਚੀਜ਼ ਤੇ ਹਮਲਾ ਮਾਰਨਗੇ ਤੇ ਇਸ ਲੜਾਈ ਨੂੰ ਪੂਰੀ ਤਾਕਤ ਨਾਲ ਲੜਨਗੇ, ਕਿਉਂਕਿ ਇਹ ਗੱਲ ਸਾਡੀ ਹੋਂਦ ਨੂੰ ਬਚਾਉਣ ਦੀ ਹੈ। ਜੇ ਸਾਡੀ ਹੋਂਦ ਹੀ ਨਾ ਬਚੀ ਤੇ ਫਿਰ ਸਾਡੇ ਹੋਇਆਂ ਦਾ ਸਾਡੇ ਐਗਜ਼ਿਸਟ ਕਰਨ ਦਾ ਫਾਇਦਾ ਕੀ ਹੈ? ਆਪਦੀ ਹੋਂਦ ਨੂੰ ਬਚਾਉਣ ਵਾਸਤੇ ਪ੍ਰੋਟੈਸਟ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਇਹ ਸੈਨੇਟ ਸਿੰਡੀਕੇਟ ਦੀ ਡੇਟ ਅਨਾਉਂਸ ਨਹੀਂ ਕੀਤੀ ਜਾਊਗੀ ਤੇ ਸਾਨੂੰ ਇੱਕ ਵਿਸ਼ਵਾਸ ਨਹੀਂ ਦਿਵਾਇਆ ਜਾਊਗਾ ਵੀ ਇਸ ਦਿਨ ਇਸ ਮਹੀਨੇ ਆ ਇਲੈਕਸ਼ਨ ਹੋਊਗਾ।
ਪ੍ਰੋਟੈਸਟ ਜਾਰੀ ਰਹੇਗਾ।
ਉਹ ਇਲੈਕਸ਼ਨ ਕਰਵਾ ਕੇ ਹੀ ਅਸੀਂ ਪਿੱਛੇ ਹਟਾਂਗੇ, ਉਦੋਂ ਹੀ ਅਸੀਂ ਚੁੱਪ ਕਰਕੇ ਬੈਠਾਂਗੇ। ਜੇ ਇਹਨਾਂ ਨੂੰ ਲੱਗਦਾ ਵੀ ਕਿਧਰੇ ਨਾ ਕਿਧਰੇ ਵੀ ਇਹ ਇੱਕ ਸਾਨੂੰ ਟਰਕਾਉਣ ਦਾ ਕੰਮ ਕੀਤਾ ਜਾ ਰਿਹਾ, ਇਸ ਨੂੰ ਲਮਕਾਉਣ ਦਾ ਕੰਮ ਕੀਤਾ ਜਾ ਰਿਹਾ, ਕੋਈ ਨਹੀਂ, ਮੈਦਾਨ ਦੇ ਵਿੱਚ ਉਹ ਵੀ ਹੈ, ਮੈਦਾਨ ਦੇ ਵਿੱਚ ਅਸੀਂ ਵੀ ਹਾਂ, ਤੇ ਉਦੋਂ ਤੱਕ ਡਟੇ ਰਵਾਂਗੇ ਜਦੋਂ ਤੱਕ ਇਸ ਦੀ ਡੇਟ ਅਨਾਉਂਸ ਨਹੀਂ ਹੁੰਦੀ। ਤੇ ਮੈਂ ਇਹੀ ਕਹਿਣਾ ਚਾਹੂੰਗਾ, ਇਹ ਵਹਿਮ ਕੱਢ ਦੇਣ ਸੰਘੀ ਜਾਂ Bjp ਵਾਲੇ, ਇਹਨਾਂ ਨੇ ਬਹੁਤ ਹਥਕੰਡੇ ਅਪਣਾ ਲਏ, ਬਹੁਤ ਚੀਜ਼ਾਂ ਕਰ ਲਈਆਂ। ਇਹ ਹੌਲੀ ਹੌਲੀ, ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਜਿਵੇਂ ਇਹਨਾਂ ਨੇ ਆਊਟ ਆਫ ਵੇ ਜਾ ਕੇ ਗੈਰ ਕਾਨੂੰਨੀ ਢੰਗ ਨਾਲ Punjab ਯੂਨੀਵਰਸਿਟੀ ਦੇ ਵਿੱਚ ਵੀਸੀ ਦੀ ਅਨਾਉਂਸਮੈਂਟ ਅਪਾਇੰਟਮੈਂਟ ਕਰੀ ਸੀ, ਉਸੇ ਤਰੀਕੇ ਨਾਲ ਇਹ ਹੌਲੀ ਹੌਲੀ ਦੇਖਦੇ ਆ ਵੀ ਜਦੋਂ ਇਹਨਾਂ ਨੂੰ ਲੱਗਦਾ ਵੀ ਥੋੜਾ ਵਿਰੋਧ ਘੱਟ ਹੋ ਰਿਹਾ, ਕਿਉਂਕਿ ਲੋਕ ਆਪਣੇ ਕੰਮਾਂ ਕਾਰਾਂ 'ਚ ਵੀ ਬਿਜ਼ੀ ਹੁੰਦੇ ਆ।
ਚੁੰਮਲੇ ਦਿੰਦੇ ਚੁੰਮਲੇ।
ਹਾਂ ਹਾਂ ਜਦੋਂ ਇਹਨਾਂ ਨੂੰ ਲੱਗਦਾ ਵੀ ਥੋੜਾ ਜਿਹਾ ਸ਼ਾਂਤ ਹੈ, ਉਦੋਂ ਇਹ ਵੱਡਾ ਸਟੈਪ ਪੜਦੇ ਆ। ਜਦੋਂ ਅੱਗੇ ਇਹਨਾਂ ਨੂੰ ਲੱਗਦਾ ਵੀ ਅੱਗੋਂ ਵਿਰੋਧ ਹੋ ਰਿਹਾ, ਰਿਵੋਲਟ ਹੋ ਰਿਹਾ, ਇਹ ਨਾਲ ਦੀ ਨਾਲ ਬੈਕਫੁੱਟ ਤੇ ਵੀ ਜਾਂਦੇ ਆ।
ਠੀਕ ਹੈ, ਤਾਂ ਲਗਾਤਾਰ ਪ੍ਰਦਰਸ਼ਨ ਧਰਨਾ ਜਾਰੀ ਰਹੇਗਾ ਜਦ ਤੱਕ ਸਿੰਡੀਕੇਟ ਦੀਆਂ ਚੋਣ ਦੀ ਡੇਟ ਅਨਾਉਂਸ ਨਹੀਂ ਹੁੰਦੀ। ਜਿਵੇਂ ਕਿ ਭਾਜੀ ਨੇ ਵੀ ਕਿਹਾ ਕਿ ਮੀਟਿੰਗਾਂ ਚੱਲੀਆਂ, ਮੀਟਿੰਗਾਂ ਚੱਲਣ ਤੋਂ ਬਾਅਦ ਸਿਰਫ ਆਸ਼ਵਾਸਨ ਦਿੱਤਾ ਜਾਂਦਾ ਹੈ, ਪਰ ਹਾਲੇ ਤੱਕ ਕੋਈ ਵੀ ਡੇਟ ਅਨਾਉਂਸ ਨਹੀਂ ਹੋਈ। ਤੇ Punjab ਯੂਨੀਵਰਸਿਟੀ ਦੇ ਵਿੱਚ ਤੁਹਾਨੂੰ ਦੱਸ ਦਈਏ ਧਰਨਾ ਜਾਰੀ ਹੈ। ਜੇਕਰ ਜ਼ਰੂਰਤ ਪੜੀ ਤਾਂ ਇਸ ਤੋਂ ਵੱਡੀ ਕਾਲ ਦਾ ਵੀ ਜਿਹੜਾ ਹੈਗਾ ਸੁਨੇਹਾ ਲਾਇਆ ਜਾਏਗਾ, ਕਿਉਂਕਿ ਦਸ ਦਿਨ ਤੁਸੀਂ ਦੇਖਿਆ ਹੋਣਾ ਕਿ Punjab ਯੂਨੀਵਰਸਿਟੀ ਦੇ ਵਿੱਚ ਤਮਾਮ ਜਥੇਬੰਦੀਆਂ ਪਹੁੰਚੀਆਂ ਸੀਗੀ, ਕਿਉਂਕਿ ਸਟੂਡੈਂਟ ਵੱਲੋਂ ਜਿਹੜੀ ਹੈਗੀ ਕਾਲ ਦਿੱਤੀ ਗਈ ਸੀਗੀ ਪੂਰੇ Punjab ਨੂੰ ਜਾਂ ਸਾਰਿਆਂ ਨੂੰ, ਜੇ ਜ਼ਰੂਰਤ ਪੜੀ ਤਾਂ ਇਸ ਤੋਂ ਵੱਡੀ ਕਾਲ ਵੀ ਦਿੱਤੀ ਜਾਵੇਗੀ। ਹਾਲੇ ਤੱਕ ਕੋਈ ਵੀ ਡੇਟ ਅਨਾਉਂਸ ਨਹੀਂ ਹੋਈ ਹੈ। Punjab ਯੂਨੀਵਰਸਿਟੀ ਤੋਂ ਮਨੀਸ਼ ਕੁਮਾਰ, ਅਨੂ ਟੀਵੀ, ਚੰਡੀਗੜ੍ਹ।